ਮੈਂ ਇਹੋ ਕਹਿਣਾ ਚਾਹੂੰਗਾ ਜੀ, ਜ਼ਿੰਦਗੀ ਦਾ ਜਿਹੜਾ ਇਹ ਦੁਨੀਆ ਦਾ ਮੇਲਾ ਹੈ, ਆਉਣਾ ਜਾਣਾ ਬਣਿਆ ਹੈ। ਜਿਹੜਾ ਕੋਈ ਆ ਕੇ ਚੰਗੇ ਕੰਮ ਕਰ ਜਾਂਦਾ ਹੈ, ਦੁਨੀਆ ਉਹਨੂੰ ਯਾਦ ਰੱਖਦੀ ਹੈ। ਤੇ ਔਰ ਗੱਲ ਮੈਂ ਇੱਕ ਗੱਲ ਮਨ ਨਾਲ ਮਾਣ ਨਾਲ ਕਹਿ ਸਕਦਾ ਹਾਂ ਵੀ ਇੱਕ ਦੇਸ਼ ਭਾਵਨਾ ਦਾ ਜਜ਼ਬਾ ਤੇ ਜਨੂਨ ਜਿਹੜਾ ਇਹ ਸਾਡੇ ਲੋਕਾਂ ਦੇ ਵਿੱਚ, ਸਾਡੇ ਬੱਚਿਆਂ ਦੇ ਵਿੱਚ ਇੱਕ ਜਜ਼ਬਾ ਜਿਹੜਾ ਬੜਾ ਕਾਇਮ ਰੱਖਣ ਦੀ ਇਹਨੂੰ ਲੋੜ ਵੀ ਹੈ ਔਰ ਕਾਇਮ ਰੱਖਦੇ ਵੀ ਨੇ। ਸੋ ਅੱਜ ਇਹ ਜਿਹੜਾ ਤਿਰੰਗਾ ਝੰਡਾ ਲਹਿਰਾਇਆ ਜਾ ਰਿਹਾ ਹੈ, ਦੋ ਕਿਲੋਮੀਟਰ ਤੋਂ ਜਿਹੜਾ ਅੱਗੇ ਦੱਸਦੇ ਹਾਂ ਵੀ ਬਟਾਲਾ ਪਤਾ ਨਹੀਂ ਲੱਗਦਾ। ਹੁਣ ਜਿਹੜਾ ਜੰਮੂ ਤੋਂ ਤੁਹਾਡੇ ਰਿਸ਼ਤੇਦਾਰ ਆਇਆ ਕਰਨਗੇ, ਉਹ ਇੰਨਾ ਦੱਸ ਦਿਆ ਕਰੋ ਵੀ ਬਸ ਬਟਾਲਾ ਸ਼ੁਰੂ ਕਿੱਥੋਂ ਹੋਣਾ ਜੀ, ਜਿੱਥੇ ਤਿਰੰਗਾ ਝੰਡਾ ਲੱਗਾ। ਬਿਆਸ ਤੋਂ ਜਦੋਂ ਪਹਿਲਾਂ ਸਟਾਰਟਿੰਗ 'ਚ ਜਦੋਂ ਮੋੜ ਮੁੜਦੇ ਹਾਂ ਬਟਾਲੇ ਨੂੰ, ਤੇ ਪਹਿਲਾਂ ਜਦੋਂ ਟੋਏ 'ਚ ਗੱਡੀ ਵੱਜਦੀ, ਨਾਲ ਹੀ ਮੂੰਹ 'ਚੋਂ ਨਿਕਲਦਾ ਵੀ ਸਾਡਾ ਬਟਾਲਾ ਆ ਗਿਆ। ਪਰ ਹੁਣ ਤੁਸੀਂ ਵੇਖੋਗੇ, ਅੰਕਲ ਹੁਣੀ ਵੀ ਆਏ ਨੇ ਸਾਡੇ, ਸਾਰੇ ਸੜਕਾਂ ਚੌੜੀਆਂ ਹੋ ਰਹੀਆਂ ਨੇ, ਵਧੀਆ। ਸੋ ਕਹਿਣ ਦਾ ਭਾਵ ਮੈਂ ਅੱਗੇ ਵੀ ਇੱਕ ਗੱਲ ਕਹਿਣਾ ਸੀ, ਸਾਡੇ ਬਟਾਲੇ ਨੂੰ ਪਛੜਿਆ ਕਿਹਾ ਜਾਂਦਾ। ਇੱਥੇ ਸਾਡੇ ਅਗਾਂਹ ਵਧੂ ਲੋਕਾਂ 'ਚ ਕਮੀ ਨਹੀਂ। ਇਹ ਦਿੱਲੀ ਬੈਠੇ ਨੇ, ਦਿੱਲੀਓਂ ਇਹ ਬਟਾਲੇ ਨੂੰ ਪਿਆਰ ਕਰਦੇ ਨੇ। ਔਰ ਮੈਨੂੰ ਮਾਣ ਹੈ ਇਸ ਗੱਲ ਦਾ ਵੀ ਜਿੱਥੇ ਜਿੱਥੇ ਵੀ ਮੈਂ ਖੜੇ ਕਰਦਾ, ਖਿਲਾਰਦਾ, ਜਿੱਥੇ ਵੀ ਡਿਊਟੀ ਲਾਉਣਾ, ਮੈਨੂੰ ਨਜ਼ਰ ਆਉਂਦੇ ਨੇ। ਇਹ ਮੇਰਾ ਪਰਿਵਾਰ। ਪਰਿਵਾਰ ਦਾ ਮਤਲਬ ਕੀ ਹੁੰਦਾ ਵਾ ਵੀ ਉਹ ਇਹੋ ਹੀ ਹੈ ਵੀ ਜਦੋਂ ਇਹ ਕੰਮ ਕਿਹਨਾਂ ਵਾਸਤੇ ਕਰ ਰਹੇ ਆ, ਸਾਡੇ ਬੱਚਿਆਂ ਦੇ ਭਵਿੱਖ ਲਈ, ਸਾਡੀ ਆਉਣ ਵਾਲੀ ਪੀੜ੍ਹੀ ਵਾਸਤੇ। ਇਹ ਜਿਹੜੇ ਕੰਮ ਬੜੇ ਜ਼ਰੂਰੀ ਨੇ। ਔਰ ਜੋ ਕਿ ਮੈਂ ਇਹ ਇੰਨੀ ਗੱਲ ਜ਼ਰੂਰ ਮੈਂ ਕਹਿ ਸਕਦਾ ਵੀ ਹਰ ਜਿੰਨੇ ਵੀ ਸਗੋਂ ਬਟਾਲੇ ਦਾ ਵੇਖਿਆ ਹੀ ਮਾਹੌਲ ਤੁਸੀਂ, ਇਹਦੇ ਵਿੱਚ ਅੱਜ ਤੱਕ ਇਹ ਤਰੱਕੀ ਦੀ ਲੀਹ ਤੇ ਨਹੀਂ ਗਿਆ। ਇਹ ਉਸੇ ਸੜਕਾਂ ਟੁੱਟੀਆਂ ਸੀ ਤੇ ਉੱਥੇ ਲੁੱਕ ਪੈਂਦੀ ਸੀ, ਨਾ ਤੇ ਅੱਧਾ ਫੁੱਟ ਇੱਧਰ ਨੂੰ ਹੁੰਦੀ ਤੇ ਨਾ ਅੱਧਾ ਫੁੱਟ ਉੱਧਰ ਨੂੰ ਹੁੰਦੀ। ਤੁਸੀਂ ਭਲੀ ਭਾਂਤ ਸਾਰੇ ਜਾਣਦੇ ਹੋ। ਸੋ ਇਹ ਹੁਣ ਪਹਿਲੀ ਵਾਰੀ ਹੋਇਆ ਤੁਹਾਡੀਆਂ ਸੜਕਾਂ ਚੌੜੀਆਂ ਹੋ ਰਹੀਆਂ, ਤੁਹਾਡਾ ਚੌਂਕ ਅੱਜ ਇਹ ਬੜਾ ਇਹ ਇਹ ਨਹੀਂ ਵੀ ਇਹ ਬੜਾ ਛੋਟਾ ਕਨਸੈਪਟ ਆ ਤੇ ਹੋ ਗਿਆ। ਇਹ ਸਾਨੂੰ ਪਤਾ ਹੈ ਇਹਦੇ ਵਾਸਤੇ ਸਾਨੂੰ ਕੀ ਕੀ ਘਾਲਣਾ ਘਾਲਣੀ ਪਈ ਹੈ। ਅੱਜ ਇਹ ਸਭ ਤੋਂ ਔਖਾ ਪੜਾਅ ਸੀ, ਆਪਾਂ ਸ਼ੁਰੂ ਕਰਕੇ ਹੁਣ ਜਿਹੜਾ ਵਾ ਇਹ ਤੋਂ ਨਾਲ ਹੀ ਆਪਾਂ ਹੁਣ ਸੁੱਖਾ ਸਿੰਘ ਮਤਾਬ ਸਿੰਘ ਚੌਂਕ 'ਚ ਨੀਂਹ ਪੱਥਰ ਰੱਖਣ ਲੱਗੇ ਹਾਂ। ਸੋ ਕਹਿਣ ਦਾ ਭਾਵ ਬੜੇ ਕੰਮ ਰਹਿੰਦੇ ਨੇ ਬਟਾਲੇ ਵਾਲੇ ਜਿਹੜੇ ਕਰਨੇ ਨੇ ਆਪਾਂ। ਠੀਕ ਹੈ ਜੀ।
ਇਹ ਮੇਰਾ ਐਮ ਐਲ ਏ ਸਾਡਾ, ਲੇਕਿਨ ਛੋਟਾ ਛੋਟਾ ਭਰਾ ਵਾ, ਬੇਟੇ ਵਾਂਗੂ ਹੈ ਔਰ ਬਹੁਤ ਹੀ ਇਹਦੇ ਮਨ ਦੇ ਵਿੱਚ ਇੱਕ ਜਿਹੜੀ ਤਮੰਨਾ ਕਿ ਸ਼ਹਿਰ ਨੂੰ ਸੁਧਾਰਨਾ ਹੈ। ਇਹਨਾਂ ਦੇ ਜਦੋਂ ਅਸੀਂ ਨਾਂ ਰੱਖਣ ਦੀ ਗੱਲ ਸੋਚ ਰਹੇ ਸੀ, ਇਹਨਾਂ ਦੇ ਦਿਮਾਗ 'ਚ ਆਇਆ ਕਿ ਮੈਂ ਇਹਨਾਂ ਨੂੰ ਸ਼ਹੀਦਾਂ ਨੂੰ ਸਮਰਪਿਤ ਕਰਨਾ। ਇਹ ਬੜੀ ਦੂਰ ਤੋਂ ਅਸੀਂ ਕਈ ਸੈਂਕੜਾ ਮੀਲਾਂ ਤੋਂ ਅਸੀਂ ਇਹ ਮੂਰਤੀ ਬਣਵਾਈ ਹੈ ਔਰ ਭਗਤ ਸਿੰਘ ਜੀ, ਰਾਜਗੁਰੂ ਜੀ, ਸੁਖਦੇਵ ਜੀ ਦੀ ਉਹਨਾਂ ਨੂੰ ਅਸੀਂ ਇੱਕ ਸ਼ਰਧਾਂਜਲੀ ਦੇਣ ਵਾਸਤੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਔਰ ਅਸੀਂ ਮਿਲ ਕੇ ਜੋ ਜੋ ਕੰਮ ਕਰ ਰਹੇ ਹਾਂ। ਔਰ ਮੈਨੂੰ ਖੁਸ਼ੀ ਹੈ ਕਿ ਵੀ ਇਹ ਛੋਟਾ ਵੀਰ ਜਿਹੜਾ ਇਹਦੇ ਮਨ ਦੇ ਵਿੱਚ ਬੜੀ ਤਮੰਨਾ ਵਲਵਲੇ ਹੈ ਕਿ ਵੀ ਮੈਂ ਕੁਛ ਨਾ ਕੁਛ ਕਰ ਸਕਾਂ ਔਰ ਅਸੀਂ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਔਰ ਕੋਸ਼ਿਸ਼ ਕਰਾਂਗੇ ਹੋਰ ਵੀ ਜੋ ਹੋ ਸਕਦਾ। ਬਟਾਲੇ ਵਿੱਚ ਹੋਰ ਬੜੇ ਪ੍ਰੋਜੈਕਟ ਲੱਗੇ ਨੇ, ਇਹ ਬਣੇ ਹੁਣ ਪਾਰਕ ਹੋਰ ਇੱਦਾਂ ਦੇ ਬਣਨਗੇ, ਇਹਦੀ ਹੋਰ ਹਲੇ ਸੌਂਦਰੀਕਰਨ ਹੋਏਗਾ।
आज़ादी का प्रतीक तिरंगा जिन आज़ादी के परवानों ने, शहीद आजम भगत सिंह, राजगुरु सुखदेव ने अपना बलिदान देकर इस देश की एक एकता व अखंडता को कायम रखा, आज बटाला के प्रवेश द्वार में एक तिरंगा, भव्य तिरंगा, एक पार्क शहीदों को समर्पित जो करके मेरे भाई ने आज एक माइलस्टोन स्थापित किया है। मैं अपनी शहीद सैनिक परिवार सुरक्षा परिषद की तरफ से इनका आभार व्यक्त करता हूं और उस आज़ादी की गरिमा को बरकरार रखने वाले उन शहीद परिवारों को भी मेरे इस भाई ने यहाँ पे बुलाया है, उनका भी सम्मान होगा जो आज इस आज़ादी को, आज़ादी तो शहीद आजम राजगुरु सुखदेव ने दिला दी, लेकिन उस आज़ादी की गरिमा को कायम रखने के लिए हमारे आज भी जांबाज सैनिक अपना बलिदान दे रहे हैं, उनके परिवार भी यहाँ पहुंचे हैं। सो सही मायने में आज का ये कार्यक्रम सफल हो गया। मैं इस पुण्य काम के लिए, इस भव्य काम के लिए, इस देशभक्ति से ओतप्रोत काम के लिए अपने भाई अमर शेर सिंह शहरी कलसी का आभार व्यक्त करता हूं और समूह बटाला निवासियों से ये निवेदन करता हूं कि बेशक मेरी संस्था एक गैर राजनीतिक है, लेकिन बटाला वासियों, आपको एक अमन शेर शहरी के रूप में, एक विधायक के रूप में एक अनमोल हीरा मिला है। उस हीरे को अपने गलों में पिरो के रखिए, उसकी गरिमा को कायम रखिए। धन्यवाद, जय।